ਸਰ, ਕਿਸ ਤਰ੍ਹਾਂ ਦੇਖਦੇ ਹੋ, ਕੋਵਿਡ ਦੇ ਕੇਸ ਪੰਜਾਬ ਦੇ ਵਿੱਚ ਵੀ ਆਉਣੇ ਸ਼ੁਰੂ ਹੋ ਗਏ ਨੇ, ਕਿਸ ਤਰ੍ਹਾਂ ਦੇ?
ਇੱਕ ਇੱਕ ਕੇਸ ਆਇਆ ਜੀ ਅਜੇ। ਜਿਹੜੇ ਦੋ ਹੈਗੇ, ਇੱਕ ਜਿਹੜਾ ਫੋਰਟਿਸ ਦੇ ਵਿੱਚ ਹੈ, ਉਹ ਯਮੁਨਾ ਨਗਰ ਤੋਂ ਹੈ। ਜਿਹੜਾ ਫਿਰੋਜ਼ਪੁਰ ਆਇਆ ਹੈਗਾ, ਉਹ ਵੀ ਅੰਬਾਲੇ ਦਾ ਹੈਗਾ, ਅਮ, ਉਹ ਗੁੜਗਾਉਂ 'ਚ ਕੰਮ ਕਰਦਾ, ਉੱਥੇ ਮਿਲਣ ਆਇਆ ਸੀਗਾ। ਉਹ ਵੈਸੇ ਉਹ ਉਹ ਨੈਗੇਟਿਵ ਹੀ ਹੋ ਗਿਆ ਹੁਣ ਤਾਂ। ਉਹ ਉਹਨੂੰ ਅਸੀਂ ਹੋਮ ਆਈਸੋਲੇਸ਼ਨ 'ਚ ਰੱਖਿਆ ਸੀ। ਤੇ ਇੱਕ ਕੇਸ ਜਿਹੜਾ ਸੀ ਸਮਰਾਲੇ ਤੋਂ ਜਿਹੜਾ ਸੀਗਾ, ਉਹ ਅ, ਲੁਧਿਆਣੇ ਤੋਂ ਰੈਫਰ ਹੋ ਕੇ ਸੈਕਟਰ ਬੱਤੀ 'ਚ ਗਿਆ ਸੀਗਾ। ਉਹਨੂੰ ਹੈਪੇਟਾਈਟਸ ਬੀ ਵੀ ਸੀ, ਉਹਦੀ ਡੈਥ ਹੋਈ ਹੈ। ਉਹ ਅਕਿਊਟ ਰੈਸਪੀਰੇਟਰੀ ਫੇਲਿਅਰ ਦੇ ਵਿੱਚ ਆਇਆ ਸੀ ਉਹ। ਤੇ ਬਾਕੀ ਅਜੇ ਕੋਈ ਜ਼ਿਆਦਾ ਕੋਈ ਕੇਸ ਨਹੀਂ ਆ ਰਿਹਾ, ਬਾਕੀ ਟੈਸਟਿੰਗ ਹੋ ਰਹੀ ਹੈ ਸਾਡੀ ਤੇ
ਸਰ, ਟੈਸਟਿੰਗ ਕਿਹੜੀ ਕਿਹੜੀ ਜਗ੍ਹਾ ਹੋ ਰਹੀ ਹੈ ਔਰ ਲੋਕਾਂ ਨੂੰ ਕੀ
ਟੈਸਟਿੰਗ ਸਾਰੇ ਸਾਰੇ ਜਿੰਨੇ ਮੈਡੀਕਲ ਕਾਲਜਾਂ 'ਚ ਹੋ ਰਹੀ ਹੈ, ਸਾਰੇ ਜ਼ਿਲ੍ਹਿਆਂ ਦੇ ਵਿੱਚ ਹੋ ਰਹੀ ਹੈ, ਅ, ਸਾਰੇ ਤੱਕ ਸਾਡੇ ਕੋਲ ਪੂਰਾ ਇਨਫਰਾਸਟ੍ਰਕਚਰ ਹੈ ਇਹਦੇ 'ਚ। ਅਸੀਂ ਜਿਹੜੇ ਵੈਂਟੀਲੇਟਰ ਬੈੱਡਸ ਹੈ, ਸਾਰਾ ਪੂਰਾ ਐਮਰਜੈਂਸੀ ਸਾਰਾ ਕੁਝ ਸਾਡਾ ਤਿਆਰ ਹੈ। ਮੈਂ ਅੱਜ ਰਜਿੰਦਰਾ ਹਸਪਤਾਲ 'ਚ ਰਿਵਿਊ ਕਰਕੇ ਆਇਆ, ਮਾਤਾ ਕੌਸ਼ੱਲਿਆ ਵਿੱਚ ਕਰਕੇ ਆਇਆ। ਇਸ ਤਰ੍ਹਾਂ ਮੈਂ ਸਾਰਾ ਜਿਹੜਾ ਅ, ਹੈਗਾ ਆਪਣਾ ਟੈਲੀਫੋਨ ਦੇ ਉੱਤੇ ਉਹ ਡਾਇਰੈਕਟਰ ਨਾਲ ਰੋਜ਼ ਡੇਲੀ ਮੀਟਿੰਗ ਕਰਕੇ, ਜਿਹੜੇ ਡੀਆਰਐਮਈ ਉਹਨਾਂ ਨਾਲ ਮੀਟਿੰਗ ਕਰਕੇ, ਮੈਡੀਕਲ ਕਾਲਜ ਦੇ ਗਰੁੱਪ ਬਣੇ ਹੋਏ ਆ ਮੇਰੇ ਕੋਲ, ਉਹਨਾਂ ਦਾ ਲਗਾਤਾਰ ਸਾਡਾ ਰਿਵਿਊ ਚੱਲਦਾ ਪਿਆ। ਉਹਨਾਂ ਦੇ ਅਸੀਂ ਸਵੇਰੇ ਸ਼ਾਮੀ ਰਿਪੋਰਟ ਲੈ ਰਹੇ ਹਾਂ। ਅਜੇ ਪੰਜਾਬ ਦੇ ਮੈਡੀਕਲ ਕਾਲਜਸ ਤੋਂ ਕਿਤੇ ਹੋਰ ਰਿਪੋਰਟ ਨਹੀਂ ਹੋ ਰਹੇ ਕੇਸਸ ਤੇ ਅਜੇ ਇਸ ਵੇਲੇ ਜਿਹੜੀ ਸਿਚੁਏਸ਼ਨ ਹੈ ਪੰਜਾਬ ਦੀ ਬਿਹਤਰ ਹੈ ਬਾਕੀਆਂ ਨਾਲੋਂ ਤੇ ਅਸੀਂ we are keeping a close watch। ਬਹੁਤ ਧਿਆਨ ਨਾਲ ਅਸੀਂ ਜਿਹੜਾ ਹੈਗਾ ਉਹਨੂੰ ਡੇਲੀ ਸਵੇਰ ਸ਼ਾਮ ਮੈਂ ਰਿਵਿਊ ਕਰਦਾ। ਤੇ ਬਸ ਇਹੀ ਹੈ ਵੀ ਜਿਹੜੇ ਬੰਦੇ ਤੁਹਾਡੀ ਇਮਿਊਨ ਕੰਪਰੋਮਾਈਜ਼ਡ ਹੈ, ਕਿਸੇ ਦੇ ਕਿਸੇ ਨੂੰ ਸ਼ੂਗਰ ਹੈ ਜਿਹੜੀ ਕੰਟਰੋਲ ਨਹੀਂ ਹੈ, ਕੋਈ ਬਜ਼ੁਰਗ ਹੈ ਬਹੁਤ ਜ਼ਿਆਦਾ, ਕੋਈ ਪ੍ਰੈਗਨੈਂਟ ਲੇਡੀ ਹੈ, ਛੋਟੇ ਬੱਚੇ ਹੈ ਔਰ ਜਿਹੜੇ ਅ, ਕੋਈ ਕਿਸੇ ਦੇ ਗੁਰਦੇ ਬਦਲੇ ਹੋਏ ਆ ਜਾਂ ਡਾਇਲਸਿਸ ਕਰਾਉਂਦੇ ਆ, ਕੋਈ ਕੈਂਸਰ ਦਾ ਪੇਸ਼ੈਂਟ ਹੈ, ਜਿਹੜੇ ਇਮਿਊਨ ਕੰਪਰੋਮਾਈਜ਼ਡ ਆ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਪ੍ਰੀਕਾਸ਼ਨ ਲੈਣ ਦੀ ਲੋੜ ਹੈ ਕਿ ਉਹਨਾਂ ਨੇ ਜਿੱਥੇ ਭੀੜ ਭੜੱਕਾ ਹੋਵੇ ਉੱਥੇ ਨਹੀਂ ਜਾਣਾ ਔਰ ਆਪਣਾ ਘਰੇ ਰਹਿਣਾ। ਤੇ ਜਾਂ ਤੁਸੀਂ ਹੈਗਾ ਵੀ ਜੇ ਜਾਣਾ ਹੀ ਪੈ ਜਾਏ, ਕਿਤੇ ਬਾਜ਼ਾਰ ਜਾਣਾ ਪੈਂਦਾ ਤਾਂ ਮਾਸਕ ਪਾ ਕੇ ਚਲੇ ਜਾਓ। ਤੇ ਜਿਹੜੇ ਬੰਦੇ ਨੂੰ ਖਾਂਸੀ ਜ਼ੁਕਾਮ ਹੈ, ਉਹਦਾ ਫਰਜ਼ ਬਣਦਾ ਟੈਸਟ ਕਰੇ ਤੇ ਮਾਸਕ ਵਰਤੇ ਉਹ। ਤੇ ਘਰ ਆ ਕੇ ਤੁਸੀਂ ਮਤਲਬ ਕਦੇ ਜਿਹੜਾ ਨਾਰਮਲ ਹੈਗਾ ਵੀ ਮੂੰਹ ਨੂੰ, ਅੱਖਾਂ ਨੂੰ ਤੇ ਨੱਕ ਨੂੰ ਹੱਥ ਨਹੀਂ ਲਾਣਾ। ਘਰੇ ਆ ਕੇ ਚੰਗੀ ਤਰ੍ਹਾਂ ਹੱਥ ਧੋ ਕੇ ਆਪਣਾ ਉਹਨਾਂ ਨੂੰ ਜਿਹੜਾ ਹੈਗਾ, ਬਾਕੀ ਸਾਡੇ ਕੋਲ ਸਾਰਾ ਬੰਦੋਬਸਤ ਹੈ।
ਸਰ, ਥਾਈਲੈਂਡ ਦੀ ਗੱਲ ਕਰ ਰਹੇ ਹਾਂ, ਜ਼ਿਆਦਾਤਰ ਥਾਈਲੈਂਡ, ਮਲੇਸ਼ੀਆ।
ਆ- ਆਏ ਆ ਜੀ ਬਹੁਤ ਸਾਰੇ, ਚਾਈਨਾ ਦੇ ਵਿੱਚ ਵੀ ਕਾਫੀ ਆਏ ਆ, ਥਾਈਲੈਂਡ ਚ ਆਏ ਆ, ਆਪਣੇ ਕੇਰਲਾ ਦੇ ਵਿੱਚ ਕਾਫੀ ਆ, ਚਾਰ ਸੌ ਤੋਂ ਜ਼ਿਆਦਾ ਕੇਰਲਾ ਦੇ ਵਿੱਚ ਆਇਆ, ਮਹਾਰਾਸ਼ਟਰ ਚ ਬਹੁਤ ਹੈ, ਗੁਜਰਾਤ ਦੇ ਵਿੱਚ ਹੈਗੇ ਆ, ਆਪਣੇ ਦਿੱਲੀ ਵਿੱਚ ਆਏ ਆ ਪੱਚੀ ਤੀਹ ਕੇਸ ਔਰ ਜਿਹੜਾ ਆਸੇ-ਪਾਸੇ ਗੁੜਗਾਉਂ ਆ ਜੀ, ਆਪਣੇ ਚਾਰੋਂ ਪਾਸੇ ਨੇਚਰਲੀ ਅਲਟੀਮੇਟਲੀ ਆਪਣੇ ਵੀ ਆਉਣਗੇ। ਇਹ ਵੈਸੇ ਜਿਹੜਾ ਇਹ ਸਾਰਾ ਅਹ, ਕਰੋਨਾ ਹੈਗਾ ਨਾ ਜੀ, ਕੋਵਿਡ, ਜਦੋਂ ਇੱਕ ਵਾਰੀ ਕੋਈ ਬਿਮਾਰੀ ਸਾਰੇ ਸਮਾਜ ਚੋਂ ਲੰਘ ਜਾਂਦੀ ਹੈ ਨਾ, ਬਹੁਤ ਸਾਰੇ ਲੋਕਾਂ ਨੂੰ ਕੋਵਿਡ ਹੋ ਚੁੱਕਿਆ ਜਾਂ ਤਾਂ ਜਾਂ ਲੋਕਾਂ ਨੇ ਵੈਕਸੀਨੇਸ਼ਨ ਕਰਾਈ ਹੋਈ ਆ, ਸੋ ਹੁਣ ਕੋਈ ਬਹੁਤ ਜ਼ਿਆਦਾ ਅ, ਜਿਵੇਂ ਵੀਹ ਵਾਲਾ ਹਾਲ ਸੀਗਾ, ਉਸ ਤਰ੍ਹਾਂ ਦੀ ਕੋਈ ਡਰਨ ਵਾਲੀ ਲੋੜ ਨਹੀਂ, ਉਹ ਹਾਲਾਤ ਨਹੀਂ ਹੁੰਦੇ, ਕਿਉਂਕਿ ਉਹ ਇਹਦੇ ਵਿੱਚ ਹਰਡ ਇਮਿਊਨਿਟੀ ਕਹਿੰਦੇ ਆ ਉਹਨੂੰ। ਉਹ ਕਿਉਂਕਿ ਸਾਡੀ ਬਾਡੀ ਨੂੰ ਪਤਾ ਹੈ। ਪਿਛਲੀ ਵਾਰੀ ਜਦੋਂ ਆਇਆ ਸੀਗਾ, ਉਹਨੂੰ ਨੋਵਲ ਵਾਇਰਸ ਕਹਿ ਦਿੰਦੇ ਵੀ ਜਿਹੜਾ ਪਹਿਲੀ ਵਾਰੀ ਆਉਂਦਾ, ਪਤਾ ਨਹੀਂ ਅਸੀਂ ਉਹਨੂੰ ਕੁਛ, ਨਾ ਸਰੀਰ ਨੂੰ ਪਤਾ, ਨਾ ਆਪਾਂ ਨੂੰ ਦਵਾਈ ਦਾ ਪਤਾ, ਨਾ ਆਪਾਂ ਨੂੰ ਇਹਦਾ ਮਤਲਬ ਕਿੱਦਾਂ ਸਪਰੈਡ ਕਰਦਾ, ਕੁਛ ਵੀ ਪਤਾ ਨਹੀਂ ਸੀਗਾ। ਹੁਣ ਸਾਨੂੰ ਸਾਰਾ ਕੁਛ ਅਸੀਂ ਜਿਹੜਾ ਹੈਗਾ ਇਹਦੇ ਨਾਲ ਡੀਲ ਕਰ ਚੁੱਕੇ ਹਾਂ। ਸੋ ਬਹੁਤ ਸਾਰੇ ਸਾਡੇ ਕੋਲ ਟ੍ਰੇਨਡ ਮੈਨ ਪਾਵਰ ਵੀ ਹੈ ਔਰ ਸਾਰਾ ਦਵਾਈਆਂ, ਸਾਰਾ ਕੁਝ ਜਿਹੜਾ ਹੈਗਾ, ਸਾਨੂੰ ਕੀ ਕੁਛ ਚਾਹੀਦਾ ਹੁੰਦਾ, ਕੀ ਕਰਨਾ ਹੁੰਦਾ, ਉਸ ਨੂੰ ਸਾਨੂੰ ਸਾਰਾ ਕੁਛ ਪਤਾ ਹੈ। ਹੁਣ ਕੋਈ ਘਬਰਾਉਣ ਦੀ ਲੋੜ ਨਹੀਂ।
ਸਰ, ਜਿਹੜੇ ਬਾਹਰੋਂ ਆਊਟਸਾਈਡ ਤੋਂ ਅ, ਪੰਜਾਬ ਦੇ ਵਿੱਚ ਐਂਟਰ ਹੋ ਰਹੇ ਆ, ਉਹਨਾਂ ਵਾਸਤੇ ਕੋਈ ਪ੍ਰਬੰਧ ਵਗੈਰਾ, ਜਿਵੇਂ ਏਅਰਪੋਰਟ ਜਾਂ ਰੇਲਵੇ ਸਟੇਸ਼ਨ?
ਹਾਂ, ਉਹਨਾਂ ਉੱਥੇ ਅਸੀਂ ਟੈਸਟਿੰਗ ਸ਼ੁਰੂ ਕਰਤੀ ਹੈ ਜੀ। ਉਹਨਾਂ ਨੂੰ ਐਡਵਾਈਜ਼ਰੀ ਵੀ ਹੈ, ਜਿਹੜਾ ਬੰਦਾ ਆਉਂਦਾ ਉਹਨਾਂ ਨੂੰ ਸਾਰਿਆਂ ਨੂੰ, ਨੇਚਰਲੀ ਬਾਹਰੋਂ ਆਣਗੇ ਲੋਕ, ਇੱਦਾਂ ਹੀ ਆਉਂਦੇ ਜਦੋਂ ਕੇਸਸ ਆਉਂਦੇ ਆ, ਤੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ, ਜੇ ਕੋਈ ਉਹਨੂੰ ਸਿੰਪਟਮਸ ਹੁੰਦੇ, ਉਹਨੂੰ ਫਿਰ ਕੁਆਰੰਟਾਈਨ ਕਰਦੇ ਆ। ਉਹਨਾਂ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਦੇ ਹੋਮ ਆਈਸੋਲੇਸ਼ਨ 'ਚ ਕਰਦੇ ਆ ਉਹਨਾਂ ਨੂੰ। ਤੇ ਤੁਸੀਂ ਆਏ ਆ, ਤੁਹਾਡੇ ਪਰਿਵਾਰ ਦਾ ਵੀ ਇਸੇ 'ਚ ਭਲਾ ਹੈਗਾ ਕਿ ਤੁਸੀਂ ਇੱਕ ਦੋ ਦਿਨ ਆਪਣਾ ਰਹੋ ਉੱਥੇ। ਜੇ ਤੁਸੀਂ ਨਾਰਮਲ ਰਹਿੰਦੇ ਹੋ ਤਾਂ ਨਾਰਮਲ ਕਰੋ, and in the mean time ਜਿਹੜੇ ਤੁਹਾਡੇ ਬੈਰੀਅਰ ਪ੍ਰੀਕਾਸ਼ਨ ਹੈ, ਮਾਸਕ ਵਗੈਰਾ ਪਾ ਲਓ।